ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ ਤੇ ਕਈ ਇਲਾਕਿਆਂ ਦੇ ਵਿੱਚ ਜਿਹੜਾ ਹੜ੍ਹ ਵੀ ਆ ਗਿਆ। ਸੋ ਬਿਲਕੁਲ ਜਿਸ ਕਰਕੇ ਆਮ ਲੋਕਾਂ ਨੂੰ ਜਿਹੜੀ ਕਾਫੀ ਪਰੇਸ਼ਾਨੀ ਝੇਲਣੀ ਪੈ ਰਹੀ ਹੈ। ਸੋ ਦੂਸਰੇ ਪਾਸੇ ਗੱਲ ਕਰੀਏ, ਉੱਥੇ ਹੀ ਐਨਜੀਓ, ਜਿੰਨੇ ਵੀ ਸਮਾਜ ਸੇਵੀ ਸੰਸਥਾਵਾਂ ਨੇ ਅੱਗੇ ਆ ਕੇ ਕੰਮ ਕਰ ਰਹੀਆਂ। ਉੱਥੇ ਹੀ ਬਾਲੀਵੁੱਡ ਅਦਾਕਾਰਾਂ ਦੀ ਗੱਲ ਕਰੀਏ ਤਾਂ, ਪੰਜਾਬ ਦੇ ਕਲਾਕਾਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਵੀ ਜਿਹੜੀ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਆ ਕੇ ਕਿਹਾ ਗਿਆ ਕਿ ਪੰਜਾਬ ਦੇ ਲੋਕਾਂ ਨੂੰ ਕਿਸੇ ਵੀ ਚੀਜ਼ ਦੀ ਲੋੜ ਹੈ ਤਾਂ ਅਸੀਂ ਹਾਜ਼ਰ ਹਾਂ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ, ਸਤਲੁਜ ਦਰਿਆ ਦੇ ਉੱਪਰ ਮੌਜੂਦ ਹਾਂ ਤੇ ਗੱਲ ਕਰੀਏ ਤਾਂ ਬੀਤੇ ਦਿਨ 1 ਲੱਖ ਕੁਝ ਦੇ ਕਰੀਬ ਜਿਹੜਾ ਪਾਣੀ ਆ ਉਹ ਸਤਲੁਜ ਦਰਿਆ ਦੇ ਵਿੱਚ ਛੱਡਿਆ ਗਿਆ ਸੀਗਾ, ਤਾਂ ਆਲੇ ਦੁਆਲੇ ਪਿੰਡਾਂ ਦੇ ਵਿੱਚ ਜਿਹੜੀ ਅਨਾਉਂਸਮੈਂਟ ਹੈ ਵੀ ਕਰ ਦਿੱਤੀ ਗਈ ਹੈ। ਸੋ ਬਿਲਕੁਲ ਦੱਸਿਆ ਜਾ ਰਿਹਾ 2 ਤੋਂ 3 ਫੁੱਟ ਜਿਹੜਾ ਪਾਣੀ ਹੈ ਖਤਰੇ ਤੋਂ ਨਿਸ਼ਾਨ ਤੋਂ ਹਜੇ ਵੀ ਨੀਚੇ ਹੈ ਤੇ ਨਹਿਰੀ ਵਿਭਾਗ ਦੇ ਜਿਹੜੇ ਮੁਲਾਜ਼ਮ ਨੇ ਉਹ ਸਾਡੇ ਨਾਲ ਨੇ, ਗੱਲਬਾਤ ਉਹ ਕਰ ਰਹੇ ਨੇ। ਸਰ, ਕੀ ਕਹਿਣਾ ਚਾਹੋਗੇ ਜੀ, ਕਿਸ ਤਰੀਕੇ ਦੇਖਦੇ ਹੋ ਜਿਹੜਾ ਨਹਿਰੀ ਵਿਭਾਗ ਦਾ ਪਾਣੀ ਲਾਸਟ ਟਾਈਮ ਕਦੋਂ ਛੱਡਿਆ ਗਿਆ ਤੇ ਕਿੰਨਾ ਕੁ ਖਤਰੇ ਤੋਂ ਨੀਚੇ ਹੈ ਜੀ?
ਹਾਂਜੀ, ਇਹ ਆਪਣਾ 1,14,000 ਕੱਲ੍ਹ ਪਾਣੀ ਛੱਡਿਆ ਜੀ ਰੋਪੜ ਤੋਂ, ਔਰ ਅੱਜ ਰੋਪੜ ਤੋਂ ਪਾਣੀ 65,000 ਚੱਲਦਾ ਜੀ।
ਅੱਛਾ ਜੀ।
ਹਾਂਜੀ, ਤੇ ਫਿਲੌਰ ਆ ਕੇ ਇਸ ਮੌਕੇ 96,000 ਚੱਲਦਾ ਜੀ ਇਸ ਮੌਕੇ। ਹਾਂਜੀ।
ਅੱਛਾ ਜੀ।
ਤੇ ਪਾਣੀ ਦਾ ਨਿਕਾਸ ਵਧੀਆ ਨਿਕਲੀ ਜਾਂਦਾ ਤਾਂ ਵਧੀਆ ਪਾਣੀ ਨਿਕਲੀ ਜਾਂਦਾ, ਵਧੀਆ ਆਪਣੇ ਲੈਵਲ ਨਾਲ ਚੱਲੀ ਜਾਂਦਾ, ਇੰਨਾ ਖਤਰੇ ਦੀ ਲੋੜ ਨਹੀਂ।
ਅੱਛਾ, ਜੇ ਗੱਲ ਕਰੀਏ ਖਤਰੇ ਦੀ ਘੜੀ, ਜਿਹੜਾ ਨਿਸ਼ਾਨ ਤੋਂ ਕਿੰਨੇ ਕੁ ਨੀਚੇ ਹੈ ਜੀ ਪਾਣੀ?
ਆਪਣੇ ਖਤਰੇ ਤੋਂ ਲੈਵਲ ਤੋਂ ਆਪਣਾ 3 ਫੁੱਟ ਹਜੇ ਨੀਚੇ ਚੱਲਦਾ ਜੀ।
ਅੱਛਾ, ਮਤਲਬ ਕਿ ਜਿਹੜੇ ਕਿ ਸਤਲੁਜ ਦਰਿਆ ਦੇ ਆਲੇ ਦੁਆਲੇ ਰਹਿੰਦੇ ਉਹਨਾਂ ਵਾਸਤੇ ਰਾਹਤ ਦੀ ਖਬਰ ਹੈ।
ਹਾਂਜੀ, ਉਹ ਜਿਹੜੇ ਸਤਲੁਜ ਦੇ ਬੰਨ੍ਹ ਦੇ ਨਾਲ ਆਲੇ ਦੁਆਲੇ ਰਹਿੰਦੇ, ਉਹਨਾਂ ਦੀ ਖਬਰ।
ਅੱਛਾ, ਅਨਾਉਂਸਮੈਂਟ ਵੀ ਕੀਤੀ ਹੈ ਤੁਸੀਂ?
ਹਾਂਜੀ, ਅਨਾਉਂਸਮੈਂਟ ਕਰਤੀ ਸਾਰੇ ਪਾਸੇ ਕਿ ਆਪਣਾ ਆਪਣਾ ਧਿਆਨ ਰੱਖੋ ਸਾਰੇ। ਸਾਰੇ ਅਨਾਉਂਸਮੈਂਟ ਕਰਤੀ ਹੈ ਕਿ ਪਾਣੀ ਰੋਪੜ ਤੋਂ 1,14,000 ਛੱਡਤਾ ਹੈ ਔਰ ਅੱਜ ਸਵੇਰੇ 96,000 ਪਾਣੀ ਇੱਥੇ ਪਹੁੰਚ ਗਿਆ ਜੀ।
ਅੱਛਾ, ਜੇ ਗੱਲ ਕਰੀਏ ਪ੍ਰਸ਼ਾਸਨ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ 3 ਤਰੀਕ ਤੱਕ ਦਾ ਜਿਹੜਾ ਅਲਰਟ ਕੀਤਾ ਗਿਆ, ਬਰਸਾਤ ਨੂੰ ਲੈ ਕੇ ਗੱਲ ਕਰ ਲਈਏ ਜਾਂ ਭਾਵੇਂ ਹੜ੍ਹਾਂ ਨੂੰ ਲੈ ਕੇ ਗੱਲ ਕਰੀਏ, ਲੱਗਦਾ ਅਗਰ ਫਿਰ ਬਰਸਾਤ ਪੈਂਦੀ ਹੈ ਜਾਂ ਪਿੱਛੋਂ ਪਾਣੀ ਛੱਡਦੇ ਹੈ, ਫਿਰ ਖਤਰੇ ਦੀ ਘੜੀ ਇਸ ਜਗ੍ਹਾ ਦੇ ਉੱਪਰ ਹੋ ਸਕਦੀ ਹੈ?
ਹਾਂਜੀ, ਉਹ ਅਜੇ ਕੋਈ ਪਤਾ ਨਹੀਂ ਹੈ। ਪਿੱਛੇ ਸਾਨੂੰ ਕੋਈ ਇੰਨਾ ਅਲਰਟ ਨਹੀਂ ਹੈ ਪਿੱਛੋਂ ਪਾਣੀ ਕਿੰਨਾ ਛੱਡਣਾ ਹੋਰ। ਹੁਣ ਜਿਹੜਾ ਪਾਣੀ ਛੱਡਿਆ ਉਹ ਲੱਥੀ ਜਾਂਦਾ, ਤਾਂ ਹੁਣ ਦੁਬਾਰੇ ਛੱਡ ਕੇ ਪਾਣੀ ਤਾਂ ਸਾਨੂੰ ਪਤਾ ਲੱਗਣਾ।
ਜੇ ਗੱਲ ਕਰੀਏ ਪਿਛਲੇ ਦਿਨ ਦੀ ਗੱਲ ਕਰੀਏ, ਕੱਲ੍ਹ ਦੀ ਗੱਲ ਕਰੀਏ, ਕੱਲ੍ਹ ਦਾ ਪਾਣੀ ਦਾ ਲੈਵਲ ਉੱਚਾ ਸੀ ਜਾਂ ਨੀਵਾਂ ਸੀਗਾ?
ਕੱਲ ਪਾਣੀ ਲੈਵਲ ਨੀਵਾਂ ਸੀ।
ਨੀਵਾਂ ਸੀ, ਅੱਜ ਉੱਚਾ ਹੋਇਆ?
ਹਾਂਜੀ, ਅੱਜ ਸਵੇਰੇ ਉੱਚਾ ਹੋਇਆ ਹੈ ਤਾਂ ਅੱਜ ਵਧਿਆ ਤਾਂ ਕੱਲ ਛੱਡਿਆ ਸੀ, ਅੱਜ ਰਾਤ ਨੂੰ ਇੱਥੇ ਪਹੁੰਚਿਆ ਸੀ ਪਾਣੀ ਔਰ ਸਵੇਰੇ ਵੀ ਚੱਲਦਾ, ਅਜੇ ਵੀ ਬਰਾਬਰ 96,000 ਚੱਲਦਾ ਜੀ।
ਸੋ ਬਿਲਕੁਲ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਸਿੱਧੇ ਤੌਰ ਤੇ ਇਹੀ ਕਹਿਣਾ ਕਿ ਜਿਹੜਾ ਪਾਣੀ ਕੱਲ ਇੱਕ ਜਿਹੜਾ 14,000 ਕਿਊਸਿਕ ਤੇ ਜਿਹੜਾ ਪਾਣੀ ਉਹ ਛੱਡਿਆ ਸੀਗਾ, ਪਰ ਕੱਲ ਪਾਣੀ ਦਾ ਲੈਵਲ ਉੱਚੇ ਤਾਂ ਜਿਹੜਾ ਜ਼ਰੂਰ ਹੋਇਆ, ਪਰ ਖਤਰੇ ਤੋਂ 3 ਫੁੱਟ ਜਿਹੜਾ ਪਾਣੀ ਹੈ ਉਹ ਨੀਚੇ ਦੱਸਿਆ ਜਾ ਰਿਹਾ। ਸੋ ਬਿਲਕੁਲ ਜਿਹੜਾ ਪਾਣੀ ਦਾ ਬਹਾਵ ਹੈ ਤੁਸੀਂ ਦੇਖ ਸਕਦੇ ਹੋ ਤੇਜ਼ ਲੱਗਦਾ ਪਿਆ ਕਿਤੇ ਨਾ ਕਿਤੇ। ਸੋ ਉਹਨਾਂ ਦਾ ਇਹੀ ਕਹਿਣਾ ਕਿ ਅਗਰ ਪਾਣੀ ਫਿਰ ਦੁਬਾਰਾ ਹਜੇ ਛੱਡਣ ਦਾ ਕੋਈ ਅਲਟੀਮੇਟ ਤਾਂ ਨਹੀਂ ਹੈਗਾ। ਉੱਥੇ ਹੀ ਦੂਸਰੇ ਪਾਸੇ ਗੱਲ ਕਰੀਏ ਤਾਂ ਜਿਹੜੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਜਿਹੜੀ ਅਨਾਉਂਸਮੈਂਟ ਆ ਉਹ ਕਰ ਦਿੱਤੀ ਗਈ ਹੈ ਤੇ ਪੰਜਾਬ ਸਰਕਾਰ ਦੀ ਗੱਲ ਕਰੀਏ 3 ਤਰੀਕ ਤੱਕ ਜਿਹੜਾ ਅਲਟੀਮੇਟ ਆ ਉਹ ਦਿੱਤਾ ਗਿਆ ਤੇ ਜਿੰਨੇ ਵੀ ਸਰਕਾਰੀ ਸਕੂਲ ਨੇ, ਸਰਕਾਰੀ ਕਾਲਜ ਨੇ, ਉਹਨਾਂ ਵਿੱਚ ਜਿਹੜੀ ਛੁੱਟੀਆਂ ਉਹ ਕੀਤੀਆਂ ਗਈਆਂ। ਸੋ ਬਿਲਕੁਲ ਹੁਣ ਆਉਣ ਵਾਲਾ ਸਮਾਂ ਦੱਸੂਗਾ ਹੜ੍ਹਾਂ ਦੀ ਮਾਰ ਤੋਂ ਕਦੋਂ ਤੱਕ ਲੋਕਾਂ ਦਾ ਜਿਹੜਾ ਬਚਾਅ ਹੁੰਦਾ, ਕਿਉਂਕਿ ਕਈ ਇਲਾਕਿਆਂ ਦੇ ਵਿੱਚ ਪਾਣੀ ਜਾਣ ਕਰਕੇ ਘਰਾਂ ਦੇ ਘਰ, ਪਿੰਡਾਂ ਦੇ ਪਿੰਡ ਜਿਹੜੇ ਤਬਾਹ ਹੋ ਗਏ ਨੇ। ਉੱਥੇ ਹੀ ਪ੍ਰਸ਼ਾਸਨ, ਐਨਜੀਓ, ਸਰਕਾਰ ਲਗਾਤਾਰ ਲੋਕਾਂ ਦੀ ਜਿਹੜੀ ਮਦਦ ਕਰ ਰਹੀ ਹੈ ਤੇ ਉੱਥੇ ਹੀ ਦੂਸਰੇ ਪਾਸੇ ਗੱਲ ਕਰੀਏ ਤਾਂ ਫਿਲਮੀ ਅਦਾਕਾਰ, ਭਾਵੇਂ ਬਾਲੀਵੁੱਡ ਦੀ ਗੱਲ ਕਰੀਏ ਤਾਂ ਪੰਜਾਬੀ ਅਦਾਕਾਰ ਦੀ ਗੱਲ ਕਰ ਲਈਏ, ਉਹ ਵੀ ਅੱਗੇ ਆਏ ਨੇ। ਸੋ ਫਿਲਹਾਲ ਦੀ ਘੜੀ ਸਤਲੁਜ ਦੇ ਆਲੇ ਦੁਆਲੇ ਜਿੰਨੇ ਵੀ ਲੋਕ ਰਹਿ ਰਹੇ ਉਹਨਾਂ ਵਾਸਤੇ ਰਾਹਤ ਦੀ ਖਬਰ ਹੈ, ਕਿਉਂਕਿ 3 ਫੁੱਟ ਜਿਹੜਾ ਪਾਣੀ ਹੈ ਉਹ ਖਤਰੇ ਦੀ ਸਥਿਤੀ ਤੋਂ ਨੀਚੇ ਦੱਸਿਆ ਜਾ ਰਿਹਾ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।
ਸਥਿਤੀ ਇਸ ਵਕਤ ਜਿਹੜਾ ਸਾਡੇ ਕੋਲ ਗੇਜ ਹੈਗੀ 777.20 ਔਰ ਪਾਣੀ ਚੱਲ ਰਿਹਾ 93,485 ਕਿਊਸਿਕ ਪਾਣੀ ਨਿਕਲ ਰਿਹਾ ਜੀ ਇੱਧਰੋਂ ਜੀ।
ਰਾਮ ਸਰੂਪ ਜੀ, 2 ਦਿਨ ਪਹਿਲਾਂ ਤੋਂ ਹੁਣ ਕਿੰਨਾ ਕੁ ਪਾਣੀ ਦਾ ਪੱਧਰ ਵਧਿਆ ਆ?
ਹੁਣ ਤਾਂ ਸਰ 2 ਦਿਨ ਤੋਂ ਪਹਿਲਾਂ ਕਾਫੀ ਪਾਣੀ ਪੱਧਰ ਗਿਆ ਜੀ, 2 ਫੁੱਟ ਪਾਣੀ ਉੱਪਰ ਆ ਗਿਆ ਸੀ।
ਕਿੰਨਾ ਕੁ ਪਾਣੀ ਛੱਡਿਆ ਗਿਆ ਹੈ? ਪਹਿਲਾਂ ਕਿੰਨਾ ਸੀ?
ਪਹਿਲਾਂ ਸਰ ਪਾਣੀ ਤਾਂ 60,000 ਦੇ ਕਰੀਬ ਕਰੀਬ ਛੱਡਿਆ ਜਾਂਦਾ, ਪਰ ਕੱਲ ਤੇ ਇੱਕ 57,000, 77,000, 84,000 ਔਰ ਲੱਖ, ਉਸ ਤੋਂ ਬਾਅਦ 1 ਲੱਖ ਤੇ ਉੱਪਰ ਉੱਪਰ ਹੋ ਗਿਆ। ਹਾਂ, ਲੇਕਿਨ ਜਿਹੜਾ ਹੁਣ ਦਾ ਪਾਣੀ ਜਿਹੜਾ ਉਹ ਰਾਤ ਤੇ ਡਾਊਨ ਸਟ੍ਰੀਮ ਸ਼ੁਰੂ ਹੋ ਗਈ ਹੈ।
ਰਾਤ ਕਿੰਨਾ ਸੀਗਾ?
ਰਾਤ ਵੀ 700 ਕਮ ਸਾਈਜ਼ ਸੀ ਸਰ।
ਖਤਰੇ ਦੇ ਨਿਸ਼ਾਨ ਤੇ ਆ ਪਾਣੀ ਜਾਂ ਕਿੱਦਾਂ ਹੈ?
ਹੁਣ ਖਤਰੇ ਦੇ ਨਿਸ਼ਾਨ ਤੇ ਕਾਫੀ ਨੀਚੇ ਹੈ ਜੀ।
ਪਹਿਲਾਂ ਖਤਰੇ ਦੇ ਨਿਸ਼ਾਨ ਤੇ?
ਅਲਰਟ ਜ਼ੋਨ ਤੇ ਹੈਗਾ ਇਸ ਵਕਤ ਪਾਣੀ। ਹਾਂਜੀ, ਹਾਂਜੀ।
ਤੇ ਕੀ ਅਪੀਲ ਕੀ ਹੈ ਲੋਕਾਂ ਨੂੰ?
ਲੋਕਾਂ ਨੂੰ ਅਪੀਲ ਹੈ ਵੀ ਨਦੀ ਨਾਲੇ ਮੈਂ ਨਾ ਜਾਏ, ਕੰਮ ਹੋ ਤਾਂ ਬਾਹਰ ਜਾਣਾ, ਬਾਕੀ ਪ੍ਰਸ਼ਾਸਨ ਦੇਖ ਰਿਹਾ ਸਾਰਾ ਹੀ।
ਅੱਛਾ ਸਰ, ਮੂਰਤੀਆਂ ਉਤਾਰਨ ਵਾਸਤੇ ਆ ਰਹੇ ਨੇ, ਗਣੇਸ਼ ਚਤੁਰਥੀ ਹੈ, ਉਹਨਾਂ ਨੂੰ ਵੀ
ਸਰਕਾਰ ਦੇਖ ਰਹੀ।
ਉਹਨਾਂ ਨੂੰ ਵੀ ਡਿਪਟੀ ਕਮਿਸ਼ਨਰ
ਉਹਨਾਂ ਨੂੰ ਸਰ ਇਹ ਤਾਂ ਉਧਰ ਹੀ ਵੱਡੇ ਤੇ ਪੁੱਜਾਂਗੇ, ਉਹਨਾਂ ਨੂੰ ਅਸੀਂ ਨਹੀਂ ਰੋਕ ਸਕਦੇ ਸਰ, ਉਹ ਤਾਂ ਸਰਕਾਰ ਵੈਸੇ ਹੀ ਰੋਕ ਰਹੀ ਹੈ ਉਹਨਾਂ ਨੂੰ।
ਹੁਣ ਵੀ ਪਾਣੀ ਛੱਡਿਆ ਜਾਵੇਗਾ?
ਪਾਣੀ ਹੁਣ ਜੋ ਚੱਲ ਰਿਹਾ ਹੁਣ ਘੱਟ ਹੀ ਰਿਹਾ ਜੀ, ਡਾਊਨ ਸਟ੍ਰੀਮ ਘੱਟ ਹੀ ਰਹੀ ਹੈ। ਹੁਣ ਬਰਸਾਤ ਪਰ ਡਿਪੈਂਡ ਹੈ, ਜੇ ਬਰਸਾਤ ਹੁੰਦੀ ਹੈ ਤਾਂ ਪਾਣੀ ਵੱਧਦਾ ਹੈ, ਉੱਪਰੋਂ ਡਾਊਨ ਸਟ੍ਰੀਮ ਜਿਹੜਾ ਹੈ ਉਹ 65,000।
ਆਈ ਹੋਵੇ ਹੁਣ?
ਹਾਂਜੀ, ਹਾਂਜੀ, ਆਂਦੀ ਰਹਿੰਦੀ ਨੋਟੀਫਿਕੇਸ਼ਨ। ਹੁਣ 65,000 ਦੀ ਨੋਟੀਫਿਕੇਸ਼ਨ ਹੈ ਜੀ।
ਵੀ 65,000 ਹੋਰ ਛੱਡਣਾ?
ਨਾ, ਜਿਹੜਾ ਚੱਲ ਰਿਹਾ ਹੈ, ਮਤਲਬ ਛੱਡ ਰਹੇ, ਘਟਾ ਰਹੇ ਵਿੱਚੇ ਵਿੱਚੇ ਨੂੰ। ਹਾਂਜੀ।
ਅਗਲੀ ਸਥਿਤੀ ਕੀ ਹੈ ਮਤਲਬ?
ਅਗਲੀ ਸਥਿਤੀ ਇਹ ਹੈ, ਹੁਣ ਮੌਸਮ ਪਰ ਡਿਪੈਂਡਡ ਅਗਲਾ ਤਾਂ ਜੀ, ਕਿਆ ਬੋਲਦਾ ਮੌਸਮ।
ਮੌਸਮ ਖਰਾਬ ਹੋਏਗਾ ਤਾਂ ਪਾਣੀ ਵਧੇਗਾ?
ਹਾਂਜੀ, ਹਾਂਜੀ।